ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸਾਰੇ ਵਧੀਆ ਹੋਣੇ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਤਾਰੀਖ ਹੋ ਚੁੱਕੀ ਹੈ 8 ਫਰਵਰੀ 2025। ਤੇ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਮਾਨ ਸਾਹਿਬ ਦੀ ਤੇ ਨਾਲੇ ਸਿੱਧੂ ਮੂਸੇਵਾਲੇ ਬਾਈ ਦੀ। ਸਭ ਤੋਂ ਪਹਿਲਾਂ ਆਪਾਂ ਮਾਨ ਸਾਹਿਬ ਦੀ ਗੱਲ ਕਰ ਲੈਂਦੇ ਹਾਂ। ਤੇ ਮਿੱਤਰੋ, ਮਾਨ ਸਾਹਿਬ ਦਾ ਕੱਲ੍ਹ ਨੂੰ ਅਖਾੜਾ ਹੈ, ਬੱਲੋ ਮਾਜਰਾ ਦੇ ਵਿੱਚ ਖੁੱਲ੍ਹਾ ਅਖਾੜਾ ਹੈ ਤੇ ਤੁਸੀਂ ਅੱਗੇ ਵੀਡੀਓ ਕਲਿੱਪ ਵੀ ਦੇਖ ਸਕਦੇ ਹੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਮੈਂ ਤੁਹਾਡਾ ਆਪਣਾ ਸ਼ਰਨ। 9 ਫਰਵਰੀ ਜਾਣੀ ਕਿ ਕੱਲ੍ਹ ਬੱਲੋ ਮਾਜਰਾ ਜੱਸੀ ਸਰਪੰਚ ਵੱਲੋਂ ਖੁੱਲ੍ਹਾ ਅਖਾੜਾ ਬੱਬੂ ਮਾਨ ਬਾਈ ਦਾ ਕਰਾਇਆ ਜਾ ਰਿਹਾ। ਸੋ ਸਾਰੇ ਜਾਣੇ ਪਹੁੰਚੋ, ਇੰਜੋਏ ਕਰੋ ਸਾਰੇ। ਸਤਿ ਸ਼੍ਰੀ ਅਕਾਲ ਜੀ।
ਤੇ ਮਿੱਤਰੋ, ਹੁਣ ਗੱਲ ਕਰ ਲੈਂਦੇ ਹਾਂ ਆਪਾਂ ਸਿੱਧੂ ਮੂਸੇਵਾਲੇ ਬਾਈ ਦੀ। ਤੇ ਮਿੱਤਰੋ, ਸਿੱਧੂ ਮੂਸੇਵਾਲੇ ਬਾਈ ਦਾ Song 410 ਦੀ ਜਿਹੜੀਆਂ ਲਾਈਨਾਂ ਨੇ ਤੇ ਕੁਝ ਪਾਕਿਸਤਾਨੀ ਸਿੰਗਰ ਗਾ ਰਹੇ ਨੇ ਲਾਈਵ ਦੇ ਵਿੱਚ, ਤੇ ਤੁਸੀਂ ਉਹ ਲਾਈਨਾਂ ਸੁਣ ਸਕਦੇ ਹੋ ਤੇ ਬਹੁਤ ਹੀ ਸੋਹਣੀ ਤਰ੍ਹਾਂ ਗਾ ਰਹੇ ਨੇ ਉਹ ਪਾਕਿਸਤਾਨੀ ਸਿੰਗਰ, ਤੇ ਵੀਡੀਓ ਤੁਸੀਂ ਦੇਖ ਸਕਦੇ ਹੋ। ਧੰਨਵਾਦ।
ਕੱਢੀ ਜਾਵੇ, ਰਿੰਗ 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 ਉਤੋਂ ਫੋਨ ਵੱਜੀ ਜਾਵੇ, ਫੋਨ ਤੇ ਟੋਰਾਂਟੋ ਵਿੱਚ ਨੱਟੀ ਸੱਟੀ ਜਾਵੇ, ਲਾਲ ਲਾਲ ਅੱਖਾਂ ਵਾਲਾ ਨੇਰਾ ਹੋਈ ਜਾਂਦਾ, ਜਿਵੇਂ ਜਿਵੇਂ ਉਮਰਾਂ ਤੇ ਨੇਰਾ ਹੋਈ ਜਾਂਦਾ, ਚੌਬਰ ਦੀ ਕੱਲੀ ਕੱਲੀ ਕੁੜੀ ਨਾਲ ਲੋਕਾਂ ਦੀ ਹੁਣ ਤਾਂ ਸਵੇਰਾ ਹੋਈ ਜਾਂਦਾ। ਵਿਗ ਤੇ ਰਾਤੂਆਂ ਤੇ ਕੌਣ ਵਿੱਚ ਗਿੱਲਾ, ਵਿਗ ਤੇ ਵਿਗੜੇ ਹੋਏ ਜੱਟਾਂ ਦਾ ਢਿੱਲਾ, ਕਾਲੇ ਸ਼ੀਸ਼ੇ ਬੇਸਤਾਲ ਹੁੰਦੇ ਵਾਲੇ, ਕਾਲੀ ਕਾਲੀ ਰੇਂਜ ਵਿੱਚ ਵੱਜੇ ਅਣਖੀਲਾ। ਹੋ ਖਿਲ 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 ਆ ਕਿਲਰਾਂ ਦਾ ਟਾਈਮ, ਰੀਅਲ ਗਲੀ ਵਿੱਚ ਫਿਲਰਾਂ ਦੇ ਟਾਈਮ, ਲੋਕ ਬਣ ਬਣ ਕੇ ਨਾ ਸੜਕਾਂ ਤੋਂ ਘੁੰਮੇ, 14 ਦੇ ਦਿਲਰਾਂ ਦਾ ਟਾਈਮ।